ਯਾਰ ਆਹ ਬੰਦੇ ਦਾ ਦਿਮਾਗ ਹੱਲ ਗਿਆ। ਲੋਕਾਂ ਨੇ ਕਣਕ ਕਦੋਂ ਦੀ ਕੱਢਤੀ, ਕਬੈਨਾਂ ਨਾਲ ਸਾਂਭਤੀ, ਆਹ ਬੰਦਾ ਹੜੰਬੇ ਨਾਲ ਕਣਕ ਕੱਢੀ ਜਾਂਦਾ। ਪਤਾ ਨਹੀਂ ਇਹਦਾ ਦਿਮਾਗ ਨੂੰ ਕੀ ਹੋਇਆ। ਇਹਦੇ ਨਾਲ ਕਰਦੇ ਆਂ ਗੱਲ, ਇਹਨੂੰ ਪੁੱਛਦੇ ਆਂ ਵੀ ਯਾਰ ਇਹ ਕੋਈ ਗੱਲ ਹੈ? ਤੂੰ ਆਪਦੀ ਮੀਂਹ ਆ ਗਿਆ, ਹਨੇਰੀ ਆ ਗਈ, ਸਾਰੀ ਕਣਕ ਖਰਾਬ ਹੋ ਜੂ, ਤੂੰ ਪਹਿਲਾਂ ਨਹੀਂ ਕੱਢ ਸਕਦਾ? ਕਰਦੇ ਆਂ ਇਹਦੇ ਨਾਲ ਗੱਲ ਵੀ ਇਹ ਯਾਰ ਕੋਈ ਚੱਕਰ ਪਤਾ ਨਹੀਂ ਕੀ ਇਹ।
ਕਿਆ ਪ੍ਰਧਾਨ? ਉਹ ਪ੍ਰਧਾਨ ਕੀ ਕਰੀਏ ਨਾ?
ਕੰਮ ਕਰਦੇ ਮੈਂ tractor ਸਟਾਰਟ ਕਰਦੇ।
ਕਿਉਂ?
ਹੜੰਬਾ ਚੱਲਦਾ ਏ।
ਉਹ ਯਾਰ ਤੂੰ ਫੇਰ ਕਰ ਲਈ ਸਟਾਰਟ।
ਓਏ ਤੂੰ ਮੈਨੂੰ ਕਰਨ ਵਾਲੇ ਕੰਮ ਯਾਰ, ਤੂੰ ਕਿਉਂ ਮੇਰੇ ਮਗਰ ਪਿਆ ਹੈ?
ਨਹੀਂ, ਮੈਂ ਮਗਰ ਨਹੀਂ ਪਿਆ ਬਾਈ, ਆਪਾਂ ਤਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਪੁੱਛਣੇ ਤੇਥੋਂ।
ਲੋਕਾਂ ਨਾਲ ਤਾਂ ਸੰਦੀਪ ਯਾਰ ਆਪਾਂ ਕੁਝ ਵੀ ਨਹੀਂ ਕਰ ਸਕਦੇ, ਲੋਕਾਂ ਦੇ ਮਗਰ ਲੱਗਾਂਗੇ।
ਨਹੀਂ, ਆਹ ਤੂੰ ਦੇਖ, ਸਾਰੇ ਪਾਸੇ ਕਣਕ ਸਾਰਿਆਂ ਨੇ ਕੱਢਤੀ ਕਬਾਇਨਾਂ ਨਾਲ, ਤੂੜੀ ਤਾੜੀ ਬਣਾ ਕੇ ਸਾਂਭਤੀ, ਤੇ ਤੇਰੇ ਕੀ ਪੁੱਠੀ ਫੁਰਕੀ ਪਈ ਆ?
ਠੀਕ ਹੈ। ਪੁੱਠੀ ਬੁਰਕੀ ਕਿਉਂ ਯਾਰ, ਸਾਡਾ ਆਪਦਾ ਕੰਮ ਹੈ ਯਾਰ, ਆਪਦਾ ਹੜੰਬਾ ਸਾਡੇ ਕੋਲੇ।
ਨਹੀਂ, ਅ- ਮੈਂ ਕਿਹਾ ਸਾਰਿਆਂ ਤੋਂ ਲੇਟ ਤੂੰ ਕਿਵੇਂ ਹੋ ਗਿਆ? ਮੈਂ ਤਾਂ ਕਮਾਲ ਮੰਨੀ ਜਾਂਦਾ।
ਲੇਟ ਪਹਿਲਾਂ ਅਸੀਂ ਲੋਕਾਂ ਦੀ ਸੇਵਾ ਕੀਤੀ ਆ ਬਾਈ, ਕਣਕਾਂ ਕੱਢੀਆਂ ਨੇ।
ਅੱਛਾ।
ਹਾਂ।
ਪ੍ਰਧਾਨ ਯਾਰ, ਤੇਰਾ ਦੋ ਮਿੰਟਾਂ 'ਚ ਕੰਮ ਨਿਬੜਦਾ ਸੀ, ਕਬੈਨ ਨਾਲ ਤੂੰ ਵਢਾਉਂਦਾ ਵਧੀਆ, ਹੁਣ ਵਿਹਲਾ ਹੋ ਕੇ ਮੌਜ ਨਾਲ ਢੋਲੇ ਦੀਆਂ ਲਾਉਂਦਾ।
ਉਹ ਦੋ ਮਿੰਟ ਵਿਹਲਾ ਹੋ ਜਾਂਦਾ, ਫਿਰ ਉਹ ਕੀ ਕਰਦੇ? ਵਿਹਲਾ ਹੋ ਕੇ ਕੀ ਕਰਦੇ?
ਨਹੀਂ, ਆ ਹੁਣ ਜੇ ਮੰਨ ਲਓ ਮੀਂਹ ਆ ਗਿਆ ਤਾਂ ਤੇਰੀ ਆ ਨਾ ਤਾਂ ਤੂੰ- ਉਹ ਪਰਮਾਤਮਾ ਦੇ ਉੱਤੇ ਤਾਂ ਹੈ ਨਹੀਂ ਕੁਛ।
ਪਰਮਾਤਮਾ ਤੋਂ ਉੱਤੇ ਹੈਗਾ ਕੁਛ? ਪਰਮਾਤਮਾ ਤਾਂ ਬਾਈ ਜੀ ਘਰੋਂ ਵੀ ਲੈ ਜਾਂਦਾ ਕੱਢ ਕੇ, ਸਮਝ ਗਿਆ ਮੇਰੀ ਗੱਲ?
ਉਹ ਤਾਂ ਮੈਂ ਮੰਨਦਾ।
ਤੁਸੀਂ ਤਾਂ ਕੁਦਰਤ ਨੂੰ ਨਹੀਂ ਮੰਨਦੇ, ਤੁਸੀਂ ਕਿਵੇਂ ਮੰਨੋਗੇ? ਹੁਣ ਇਹ ਡੂਢ ਕਿੱਲਾ ਕਣਕ ਦਾ ਵੱਢਿਆ ਪਹਿਲਾਂ ਤਾਂ ਆਪਣੇ ਬੰਦਿਆਂ ਨੇ।
ਹਾਂ ਹਾਂ।
ਠੀਕ ਹੈ, ਤੂੰ ਐ ਮੰਨ ਕੇ ਚੱਲ ਇਹਦੇ ਵਿੱਚੋਂ ਡੂਢ ਕਿੱਲੇ ਦੇ ਵਿੱਚੋਂ ਕਣਕ ਲੈ ਕੇ ਜਾਣਗੇ ਆਪਦੇ ਬੱਚਿਆਂ ਵਾਸਤੇ, ਪੰਜ ਮਣ ਕਿੱਲੇ ਦੀ ਕਣਕ ਲੈ ਕੇ ਜਾਣਗੇ, ਅੱਠ ਨੌ ਮਣ ਕਣਕ ਲੈ ਕੇ ਬੱਚੇ ਖਾਣਗੇ ਉਹਨਾਂ ਦੇ।
ਹਾਂ। ਹਾਂ। ਹਾਂ ਹਾਂ
ਉਹਨਾਂ ਆਸ ਭਗਤ ਆਪਦੀ ਕਮਾਈ ਕਰੀ ਨਾਲ ਤਾਂ।
ਹਾਂ।
ਹੁਣ ਮੇਰੇ ਕੋਲੇ ਭਈਏ ਨੇ ਸੱਤ ਅੱਠ, ਉਹ ਕੱਢਣਗੇ, ਉਹ ਲੈ ਕੇ ਜਾਣਗੇ, ਉਹ ਆਪਦੇ ਜਵਾਕਾਂ ਨੂੰ ਦੇਣਗੇ।
ਹਾਂ। ਹਾਂ। ਹਾਂ ਹਾਂ
ਬਾਕੀ ਤੂੜੀ ਦੇਖ ਲੈ, ਰੀਪਰ ਵਾਲੀ ਤੂੰ ਜਿਹੜੀ ਤੂੰ ਮੈਨੂੰ ਸਲਾਹ ਦਿੰਦਾ ਕਣਕ ਵਾਲੀ, ਉਹ ਸਸਤੀ ਪੈਂਦੀ ਹੈ?
ਹਾਂ ਸਸਤੀ ਆ, ਇਦੋਂ ਤਾਂ ਸਸਤੀ ਆ।
ਕਿਵੇਂ ਸਸਤੀ ਪੈਂਦੀ ਹੈ ਦੱਸ ਮੈਨੂੰ। ਉਹਦੇ ਵਿੱਚੋਂ ਦੋ ਟਰਾਲੀਆਂ ਬਣਦੀਆਂ ਨੇ ਤੂੜੀ ਦੀਆਂ।
ਯਾਰ ਹਾਂ ਹਾਂ
ਕਿੰਨੇ ਦੀ ਵੇਚੇਗਾ ਤੂੰ? ਪੰਜ ਹਜ਼ਾਰ ਦੀ ਤੂੜੀ ਵਿਕੀ, ਪੰਜ ਦੇ ਵਿੱਚੋਂ ਦੋ ਹਜ਼ਾਰ ਰੁਪਇਆ ਲੇਬਰ ਨਿਕਲੀ, ਤਿੰਨ ਹਜ਼ਾਰ ਦੀ ਵਿਕੀ, ਦੋ ਹਜ਼ਾਰ ਕੰਬਾਈਨ ਵਾਲਾ ਲੈ ਗਿਆ, ਸਮਝ ਗਿਆ?
ਹਾਂ ਹਾਂ। ਹਾਂ ਹਾਂ ਹਾਂ।
ਇਹ ਪੈਂਤੀ ਹਜ਼ਾਰ ਦੀ ਤੂੜੀ ਵੇਚੀ ਆ ਬਾਈ ਡੂਢ ਕਿੱਲੇ ਦੀ।
ਯਾਰ ਕਿਉਂ ਝੂਠ ਬੋਲੀ ਜਾਂਦਾ?
ਪੈਂਤੀ ਹਜ਼ਾਰ ਦੀ ਤੂੜੀ ਚਕਾਵਾਂਗੇ, ਘਰੇ ਸਿੱਟਾਂਗੇ, ਪੈਸੇ ਗਿਣਾਂਗੇ, ਦੇਖ ਲਈ ਕੋਲੇ ਆ ਕੇ।
ਅੱਛਾ।
ਹਾਂ।
ਨਹੀਂ, ਤੈਨੂੰ ਕਿ- ਕਿਹੜੇ ਬੰਦੇ ਨੇ ਪੈਂਤੀ ਹਜ਼ਾਰ ਦਿੱਤਾ ਯਾਰ?
ਯਾਰ ਬੰਦੇ ਜਿਹੜਿਆਂ ਨੂੰ ਬਾਈ ਲੋਕਾਂ ਨੂੰ ਪਰਖ ਹੈ ਤੂੜੀ ਦੀ, ਜਿਹੜੇ ਨੇ ਪਸ਼ੂਆਂ ਨੂੰ ਪਾਉਣੀ ਹੈ।
ਹਾਂ, ਇਹਦਾ ਕੀ ਫਰਕ ਆ? ਉਹ ਵੀ ਤੂੜੀ ਆ, ਕਬਾਇਨ ਨੇ ਬਣਾਈ, ਇਹ ਵੀ ਹੜੰਬੇ ਨੇ ਬਣਾਈ, ਕਿੱਡੀ ਕੁ ਵੱਡੀ ਗੱਲ ਹੈ।
ਇੱਕ ਵੱਡੀ ਗੱਲ ਤਾਂ ਹੁਣ ਤੇਰੇ ਕੋਲ ਤੂੜੀ ਨਹੀਂ ਹੈਗੀ, ਮੇਰੇ ਤੂੜੀ ਦੇਖ ਨੂੰ ਮਾੜੀ ਲਵੇ ਲੱਗ ਕੇ ਦੇਖ ਤੂੜੀ ਦੇਖ ਭਾਈ, ਫੁੱਲਾਂ ਵਰਗੀ ਤੂੜੀ, ਐਂ ਲੱਗਦਾ ਵੀ ਆਪ ਖਾ ਲਈਏ।
ਫਿਰ ਖਾਲਾ।
ਜਿਹੜੀ ਉਹ ਹੈ ਐਡੇ ਐਡੇ ਡੰਡਲ ਹੈ, ਐ ਨਹੀਂ ਪਤਾ ਸੱਪ ਚੜ ਜੇ ਵਿੱਚ, ਐ ਨਹੀਂ ਪਤਾ ਮਿੱਟੀ ਕਿੰਨੀ ਵਗ ਜੇ ਇਹਦੇ ਵਿੱਚ। ਦੇਖ ਹੁਣ ਚੱਲਿਆ ਕਿੰਨੀ ਗਰਦ ਨਿਕਲਦੀ ਹੈ।
ਹਾਂ। ਹਾਂ।
ਆ ਰੋਟੀ ਖਾਂਦੇ ਨੇ ਬੰਦੇ, ਤੈਨੂੰ ਚਲਾਵਾਂਗੇ ਦੇਖੀ ਕਿਹੜੇ ਲੋਟ ਗਰਦ ਜਾਊਗੀ।
ਹੂੰ
ਉਹਦੀ ਗਰਦ ਕਿੱਥੇ ਆ? ਵਿੱਚ ਆ ਟਰਾਲੀ ਤੇ ਸੰਦੀਪ।
ਹੂੰ
ਮੈਂ ਸਿਰਫ ਦੋ ਦਿਨ ਪਾਈ ਆ ਮੈਂ ਸੰਗ ਤੂੜੀ, ਉਹ ਗਾਈ ਜਾ ਕੇ ਦੇਖ ਲੈ ਦਰਦ ਹੋਈ ਜਾਂਦਾ।
ਹਾਂ ਹਾਂ
ਨਹੀਂ ਮੇਰੇ ਕੋਲ ਹੜੰਬੇ ਦੀ, ਮੈਂ ਆਪਦੇ ਵੀ ਤਿੰਨ ਕਿੱਲੇ ਵੱਡੇ ਤਿੰਨ ਕਿੱਲੇ ਤੂੜੀ ਘਰੇ ਪਾਉਂਗਾ।
ਹੂੰ। ਹੂੰ ਨਹੀਂ।
ਇਹ ਤਾਂ ਗੱਲ ਕਰ ਠੀਕ ਹੈ, ਜੇ ਮੈਂ ਤੂੰ ਕਹਤਾ ਵੀ ਦੋ ਮਿੰਟਾਂ 'ਚ ਵਿਹਲਾ ਹੋ ਜਾਂਗੇ, ਬਸ ਲੋਕਾਂ ਨੂੰ ਕਹਿੰਦੇ ਵਿਹਲੇ ਵਾਲਾ ਕੰਮ ਹੋ ਗਿਆ।
ਹਾਂ ਹਾਂ
ਮਸ਼ੀਨਰੀ ਦਾ ਯੁੱਗ ਹੋ ਗਿਆ, ਅਗਲਾ ਮਗਰੋਂ ਖੇਤ ਜਾਂਦਾ, ਪਹਿਲਾਂ ਵੱਢ ਕੇ ਮੁੜਿਆ, ਚਲੋ ਜੀ ਕੰਮ ਨਿਬੜਿਆ।
ਹਾਂ।
ਕੰਮ ਕਰਕੇ ਰਾਜੀ ਨਹੀਂ ਬਈ ਲੋਕ।
ਨਹੀਂ ਫਿਰ।
ਪੰਜ ਮਣ ਦਾ ਇਹਦੇ ਵਿੱਚੋਂ ਕਣਕ ਵੱਧ ਨਿਕਲੂ
ਅੱਛਾ।
ਕਿੱਲੇ ਦੀ।
ਹਾਂ।
ਨਿਗਾਹ ਮਾਰ ਕੇ ਦੇਖਦੇ ਨੂੰ ਕੋਈ ਦਾਣਾ ਦੀ ਨਾ ਕਣਕ ਦਾ।
ਨਹੀਂ, ਆ ਤੂੰ ਬੱਲੀਆਂ ਤਾਂ ਚੁਗ ਲਿਆ ਕਰ ਯਾਰ, ਆ ਬੱਲੀਆਂ ਸਾਰੀਆਂ ਪਈਆਂ ਨੇ।
ਇਹ ਤਾਂ ਬੱਲੀਆਂ ਪਈਆਂ ਚੁੱਕਣਗੇ, ਸਾਰਾ ਕੁਝ ਕਰਨਗੇ। ਆਹ ਕਣਕ ਕੰਬਾਈਨ ਦੀ ਵੱਢੀ ਹੋਈ ਆ, ਰੀਪਰ ਦੀ ਗੱਲ ਕਰ, ਤੂੜੀ ਬਣਾ ਕੇ ਲੈ ਗਿਆ।
ਹਾਂ
ਰੀਪਰ ਦੇ ਵਿੱਚ ਜਿਹੜੀ ਕਣਕ ਆਉਂਦੀ ਆ, ਕਿੱਥੋਂ ਆਉਂਦੀ ਆ? ਜਦੋਂ ਕੰਬਾਈਨ ਸਿੱਟਦੀ ਆ ਤਾਂ ਹੀ ਆਉਂਦੀ ਆ।
ਹਾਂ ਹਾਂ ਹਾਂ।
ਤੂੰ ਇਹਦੇ ਵਿੱਚ ਦਾਣਾ ਭਾਲ ਕਿੱਥੇ ਤੇ ਆਉਂਦੇ ਨੇ, ਸਾਰੇ ਗੇੜਾ ਦੇ ਲੈ।
ਇਹ ਤਾਂ ਗੱਲ ਠੀਕ ਆ।
ਹਰ ਇੱਕ ਤੁਸੀਂ ਆਹ ਤੂੜੀ ਵਾਲੀ ਮਸ਼ੀਨ ਮੈਂ ਵੀ ਲਾਈ ਆ ਸੰਦੀਪ, ਤਿੰਨ ਸੀਜ਼ਨ ਲਾਏ ਨੇ।
ਹੂੰ ਹੂੰ
ਤੂੜੀ ਵਾਲੇ ਦੇ ਵਿੱਚ ਕਿੱਲੇ ਮਗਰ ਨਹੀਂ ਬਲੀ ਵੀਹ ਤੀਹ ਕਿਲੋ ਕਣਕ ਆਏ ਗੇੜੇ ਸੀ, ਜੋ ਟਰਾਲੀ ਭਰਦੀ ਆ, ਕੱਢਦੀ ਕੱਢਦੇ ਨਿਕਲਦੀ ਨਿਕਲਦੀ।
ਹੂੰ ਹੂੰ
ਉਹ ਤੂੜੀ ਕਿੱਥੋਂ ਕਣਕ ਆਉਂਦੀ ਕਿੱਥੋਂ ਆ?
ਹੂੰ
ਜ਼ਮੀਨ 'ਚੋਂ ਹੀ ਆਉਂਦੀ ਹੈ।
ਹੂੰ ਹੂੰ
ਜੇ ਡਿੱਗਦੀ ਹੈ, ਕਿਰਦੀ ਹੈ ਤਾਂ ਆਉਂਦੀ ਹੈ, ਨਹੀਂ ਤਾਂ ਕੋਈ ਹੱਲ ਹੀ ਨਹੀਂ ਉਹਦਾ ਆਉਣ ਦਾ।
ਹੂੰ। ਨਹੀਂ ਫਿਰ ਫਰਕ ਦਾ ਕਿੰਨਾ ਕੁ ਪੈ ਜਾਂਦਾ, ਕਿੰਨਾ?
ਬਹੁਤ ਜ਼ਿਆਦਾ ਫਰਕ ਪੈਂਦਾ।
ਨਹੀਂ, ਪੈਸਿਆਂ ਦਾ ਫਰਕ ਤਾਂ ਪੈਂਦਾ ਹੀ।
ਚੱਲ ਜੇ ਪੈਸਾ ਮਗਰ ਤਾਂ ਗਿਣ ਕੇ ਕੰਮ ਚੱਲਦਾ ਹੈ, ਫਿਰ ਤਾਂ ਕੋਈ ਹੱਲ ਹੀ ਨਹੀਂ।
ਹਾਂ ਹਾਂ
ਜੇ ਹੁਣ ਆਪਾਂ ਨੂੰ ਪਸ਼ੂਆਂ ਨੂੰ ਵੀ ਆਪਾਂ ਆਪਦੇ ਵਾਂਗੂ ਖਵਾਉਣਾ ਹੈ ਤਾਂ ਫਿਰ ਫਰਕ ਵੀ ਨਹੀਂ ਹੈਗਾ।
ਹਾਂ। ਅੱਛਾ।
ਪੈਸਾ ਕੀ ਹੈ, ਜੇ ਦੋ ਪਸ਼ੂ ਬਿਮਾਰ ਹੋ ਗਏ ਉਹਨੇ ਡਾਕਟਰ ਲੈ ਜਾਂਦੇ।
ਹਾਂ। ਅੱਛਾ, ਗੱਲ ਤਾਂ ਠੀਕ ਹੈ ਯਾਰ ਤੇਰੀ।
ਤੂੰ ਸਮਝਿਆ ਗੱਲ? ਹੁਣ ਮੰਨ ਕੇ ਪਸ਼ੂ ਨੇ, ਹੁਣ ਮੰਨ ਲਾ ਚਾਰ ਮਗਰ ਵੀ ਲੋਕ ਪਏ ਪਏ ਨੇ, ਅਗਲਾ ਆਪੇ ਖਾਣ ਲੱਗ ਜਾਣਗੇ, ਦੋ ਦਿਨਾਂ ਨੂੰ ਖਾ ਲੈਣਗੇ, ਤਿੰਨ ਦਿਨ।
ਹੂੰ
ਉਹ ਜਦੋਂ ਭੁੱਖੇ ਨੇ ਖਾਣੀ ਹੈ, ਕਿੱਥੇ ਉਹ ਤਾਜ਼ਾ ਹਰਾ ਵੱਢ ਕੇ ਪਾਉਣਾ, ਕਿੱਥੇ ਚਾਰ ਪਾਉਣਾ, ਉਹ ਕੰਮ ਤੂੜੀ ਦਾ।
ਹੂੰ ਹੂੰ।
ਕਿੱਥੇ ਹੜੰਬੇ ਤੂੜੀ, ਕਿੱਥੇ ਰੀਪਰ ਦੀ, ਦਿਨ ਰਾਤ ਦਾ ਫਰਕ ਹੈ ਬਈ ਇਹਦਾ।
ਹੁਣ ਤਾਂ ਤੂੜੀ ਦਾ ਵੈਸੇ ਰੇਟ ਬਹੁਤ ਘੱਟ ਸੀ, ਇੰਨਾ ਕਿਹਨੇ ਦਿੱਤਾ? ਮੈਂ ਤਾਂ ਕਮਾਲ ਮੰਨਿਆ ਨਾ।
ਮੈਂ ਅਸੀਂ ਕੱਲ ਨੂੰ ਤੂੜੀ ਸਿੱਟਾਂਗੇ, ਡੂਢ ਕਿੱਲੇ ਦੀ ਤੂੜੀ ਆ, ਪੈਂਤੀ ਹਜ਼ਾਰ ਦੀ ਬੰਦੇ ਨੂੰ ਵੇਚੀ ਆ, ਜਿਹੜੇ ਬੰਦੇ ਨੂੰ ਵੇਚੀ ਆ ਮੈਂ ਤੈਨੂੰ ਉਹਨੂੰ ਵੀ ਮਿਲ।
ਹਜੇ ਪਹਿਲਾਂ ਹੀ ਵੇਚਤੀ, ਹਜੇ ਕੱਢਣੀ ਆ।
ਹਾਂ ਬਸ ਉਹਦਾ ਗੱਲ ਹੋ ਗਈ।
ਅੱਛਾ।
ਉਹਦੇ ਘਰ ਮੈਂ ਸੌ ਪੰਡ ਹੋ ਉਹਦੇ ਘਰ ਮੈਂ ਡੂਢ ਹੋ ਉਹਦੇ ਬਦਲੇ ਪੰਜਾਹ ਰਹਿ ਜਾਣ, ਬਸ ਉਹਦੀਆਂ ਨੇ ਢੋ ਕੇ ਆਪਾਂ ਦੇਣੇ ਕੱਲ ਨੂੰ।
ਠੀਕ ਠੀਕ ਹੈ।
ਜਿਹਨੂੰ ਪਰਖ ਹੈ ਸੰਦੀਪ, ਇਹ ਤੂੜੀ ਦੀ ਲੋਕ ਵਾਧੂ ਲੈਂਦੇ ਨੇ ਬਾਈ। ਇਹ ਲੋਕ ਵਾਢੀ ਕਰਨ ਨੂੰ ਹਟ ਗਏ,
ਅੱਛਾ ਅੱਛਾ।
ਜੇ ਵਾਢੀ ਚੱਲੇ ਤਾਂ ਤੂੜੀ ਵਾਧੂ ਵੇਚ।
ਹੂੰ। ਇਸ ਵਾਰ ਤੁਸੀਂ ਕਿੰਨੇ ਕੁ ਸੀਜ਼ਨ ਲਾਇਆ?
ਇਹਦੇ ਕੋਲ ਕੁਛ ਵੀ ਨਹੀਂ, ਇਹਦੇ ਵੀਹ ਪੱਚੀ ਕਿੱਲੇ ਨਿਕਲੇ ਸੰਦੀਪ, ਬੜਾ ਵਾਢੀ ਨੂੰ ਇੱਕ ਮੇਰੀ ਲੇਬਰ ਲੇਟ ਹੋ ਗਈ।
ਪਿਛ ਪਿਛਲੇ ਵਾਰ ਕਿੰਨਾ?
ਪਿਛਲੀ ਵਾਰ ਕੱਢਦੇ ਸੀ ਨੱਬੇ ਕਿੱਲੇ, ਨੱਬੇ।
ਨੱਬੇ?
ਉਹ ਤੋਂ ਪਿਛਲੀ ਵਾਰ ਸਵਾ ਸੌ ਕਿੱਲਾ ਕੱਢਿਆ ਸੀ।
ਇੰਨਾ ਫਰਕ।
ਮੇਰੇ ਕੋਲ ਰਿਕਾਰਡ ਪਿਆ ਜਿੰਨਾ ਹੜੰਬਾ ਲਾਉਣੇ ਆਪਣੇ ਕੋਲ ਲਿਖਿਆ ਕਾਪੀ ਤੇ, ਚੈੱਕ ਕਰਾ ਦੂੰ ਤੈਨੂੰ।
ਅੱਛਾ। ਠੀਕ ਆ।
ਐਤਕੀ ਵੀ ਕੁਰਸੀ ਕੱਢ ਕੇ ਆਇਆ ਮੈਂ ਕਣਕ।
ਨਹੀਂ ਵੈਸੇ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ ਜਿਹੜੇ ਬੰਦੇ ਵੀ ਘੱਟ ਜ਼ਮੀਨ ਵਾਲੇ ਵੀ ਉਹਨਾਂ ਨੂੰ ਵੱਢਣੀ ਚਾਹੀਦੀ ਹੈ, ਜਿਨ੍ਹਾਂ ਕੋਲ ਜ਼ਿਆਦਾ ਜ਼ਮੀਨ ਹੈ?
ਮੈਂ ਕਹਿੰਦਾ ਵੱਢਣੀ ਚਾਹੀਦੀ ਇਹਨੂੰ। ਚੱਲ ਜ਼ਿਆਦਾ ਜ਼ਿਆਦਾ ਹੁਣ ਤਕੜੇ ਦਾ ਯਾਰ ਕੋਈ ਗੱਲ ਆ ਵੀ ਸਰਾਉਣ ਨਹੀਂ ਕੁਛ ਕਰੀ ਜਾਣੂ ਤਾਂ ਉਹਦਾ ਮੰਨ ਲਾ ਜਿਹਦੇ ਕੋਲ ਪੰਜਾਹ ਕਿੱਲੇ ਬਣਦੇ ਉਹਨੂੰ ਕੀ ਫਰਕ ਪੈਂਦਾ, ਸੌ ਟਰਾਲੀ ਫੇਰ ਬਣ ਗਈ।
ਹੂੰ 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 ਹੂੰ
ਹੁਣ ਜਿਹਦੇ ਕੋਲ ਦੋ ਕਿੱਲੇ ਨੇ ਕੀ ਕੱਢੂਗਾ, ਉਹਦੇ ਚਾਰ ਟਰਾਲੀਆਂ ਬਣੀਆਂ, ਚਾਰ ਟਰਾਲੀਆਂ ਦਾ ਕੀ ਹੈ?
ਹੂੰ
ਤੂੰ ਉਹ ਜਾ ਕੇ ਦੇਖਿਆ ਉਹਦਾ ਆਲਣੇ ਬਣੇ ਪਏ ਹੋਣਗੇ, ਤੂੰ ਵੀ ਬਣਵਾਈ ਹੈ ਤੂੜੀ, ਉਹ ਦੇਖ ਲਈ, ਨਾਲੇ ਆਹ ਲੈ ਜਾ ਲਿਫਾਫੇ ਚ ਪਾ ਕੇ ਕਲੀਅਰ ਕਰ ਲਈ, ਦੇਖ ਲਈ ਕਿੰਨਾ ਫਰਕ ਹੈ।
ਹੂੰ ਹੂੰ ਹੂੰ। ਨਹੀਂ ਠੀਕ ਹੈ।
ਇਹਦਾ ਇੱਕ ਨੂੰ ਕਹਿੰਦੇ ਵਢਾ ਲੋ ਗੱਲ, ਐਤਕੀ ਲੇਬਰ ਲੇਟ ਹੋ ਗਈ, ਜੇ ਲੇਬਰ ਪਹਿਲਾਂ ਆ ਜਾਂਦੀ।
ਨਹੀਂ ਮੈਂ ਤਾਂ ਪਤਾ ਕੀ ਸੋਚ ਰਿਹਾ ਸੀ, ਮੈਂ ਕਿਹਾ ਯਾਰ ਦੇਖ ਆ ਚਾਰੇ ਪਾਸੇ ਆਪਾਂ ਦੇਖਦੇ ਹਾਂ ਕਿਤੇ ਵੀ ਖਾਲੀ ਪਏ ਆ ਸਾਰੇ ਬਾਣ, ਕੋਈ ਵੀ ਹੜੰਬਾ ਨਹੀਂ, ਕੋਈ ਵੀ। ਇੰਨਾ ਲੇਟ ਕਿਵੇਂ ਕਰਤੀ? ਮੈਂ ਤਾਂ ਤਾਂ ਕਰਕੇ ਪੁੱਛਦਾ ਗਾ।
ਲੇਟ ਤਾਂ ਪਹਿਲਾਂ ਯਾਰ ਤੈਨੂੰ ਮੈਂ ਦੱਸਿਆ ਨਾ ਵੀ ਅਸੀਂ ਕੱਢਦੇ ਰਹੇ ਹਾਂ ਕਣਕ, ਕਿਤੇ ਕਾਨੇ ਕੀ ਕੱਢਣ ਬਾਗੇ ਹੜੰਬੇ ਹੈ ਹੀ ਨਹੀਂ ਲਵੇ ਲਾਉਣੇ।
ਹੂੰ।
ਰੂੜੇ ਕੀ ਕੱਢ ਕੇ ਆਇਆ, ਕਾਨੇ ਕੀ ਕੱਢ ਕੇ ਆਇਆ, ਘੁੰਨਸੀ ਕੱਢ ਕੇ ਆਏ ਆ।
ਹੂੰ।
ਮੇਰੇ ਕੋਲ ਸੁਖਪੁਰੇ ਮੋੜਾ ਤੋਂ ਵੀ ਫੋਨ ਆਇਆ ਸੀ ਕਿਸੇ ਬੰਦੇ ਦਾ।
ਹੂੰ।
ਉਹ ਕਹਿੰਦਾ ਬਾਈ ਯਾਰ ਮੈਂ ਵੱਢ ਲਿਆ ਅੱਧਾ ਕਿੱਲਾ ਯਾਰ, ਕਹਿੰਦਾ ਰਮਦਾਸੀਆਂ ਦਾ ਬੰਦਾ ਸੀ।
ਹੂੰ। ਹੂੰ।
ਕਹਿੰਦਾ ਫਿਰ ਸਾਧਨ ਨਹੀਂ ਕੱਢਣ ਦਾ ਕੋਈ ਯਾਰ, ਹਮ- ਹੜੰਬਾ ਹੈ ਨਹੀਂ।
ਹੂੰ।
ਹੁਣ ਇੱਕ ਐਂ ਗੱਲ ਵੱਡੀ ਸੰਦੀਪ, ਹੜੰਬਾ ਦਸ ਬਾਰਾਂ ਬੰਦਿਆਂ ਤੋਂ ਘੱਟ ਚੱਲਦਾ ਨਹੀਂ।
ਹੂੰ।
ਤੰਨ ਕਮਾਂਡ ਕਾ ਕਿੱਲਿਆਂ ਨੂੰ ਵੀ ਉਹਨਾਂ ਕਰਨਾ ਪੈਂਦਾ, ਦਸ ਕਿੱਲਿਆਂ ਨੂੰ ਵੀ ਉਹਨਾਂ ਕਰਨਾ ਪੈਂਦਾ।
ਹੂੰ।
ਆਪਣੇ ਕੋਲ ਲੇਬਰ ਆ, ਚਲੋ ਅਗਲਾ ਡੰਗ ਲੈ ਜਾਂਦਾ।
ਠੀਕ ਹੈ, ਧੰਨਵਾਦ ਜੀ। ਇੱਕ ਪ੍ਰਧਾਨ ਜੀ, ਥੋੜਾ ਜਿਹਾ ਇਹੀ ਵੀਡੀਓ 'ਚ ਕਹਿ ਦਿਓ, ਜਿਹੜੀ ਉਹਦੇ ਆਪਾਂ ਵੀਡੀਓ ਬਣਾਈ ਸੀ, ਮੈਨੂੰ ਲੋਕ ਗਾਲਾਂ ਕੱਢੀ ਜਾਂਦੇ ਆ, ਮੈਨੂੰ ਕਹਿੰਦੇ ਯਾਰ ਤੂੰ ਆਲਣੇ ਲਾਉਣ ਤੋਂ ਹਟਾਉਣਾ। ਮੈਂ ਹਟਾਉਂਦਾ ਤਾਂ ਨਹੀਂ ਸੀ।
ਨਹੀਂ ਹਟਾਉਂਦਾ ਤਾਂ ਨਹੀਂ ਜੀ, ਤੂੰ ਕੰਮ ਵੀ ਨਹੀਂ ਨਾ ਕਰਦਾ। ਹੁਣ ਅੱਜ ਖੇਤ ਆ ਗਿਆ ਮਗਰ।
ਨਹੀਂ ਨਹੀਂ,
ਕਹਿੰਦਾ ਵੀ
ਉਹ ਦੇਖੋ ਵੀ ਉਹ ਬੰਦੇ ਨੇ ਵੀ ਆਲਣੇ ਜਿਹੜੇ ਹੈਗੇ ਆ ਉਹ ਬਣਾਏ ਸੀ, ਟਾਵਰ ਉਹਨੇ ਬਣਾਏ ਸੀ ਨਾ।
ਹਾਂ,
ਹਾਂ, ਟਾਵਰ ਉਹਨੇ ਬਣਾਏ ਸੀ। ਤੇ
ਗੱਲ ਸੰਦੀਪ ਆਇਆ, ਜਿੰਨੀ ਆਪਾਂ ਤੈਨੂੰ ਗੱਲਾਂ ਕਹੀਆਂ ਨੇ ਸਾਰੀਆਂ ਗੱਲਾਂ ਓਕੇ ਨੇ।
ਹਾਂ
ਦੇਖ ਤੈਨੂੰ ਬਿੱਲੀਆਂ ਕਿਹਾ ਸੀ, ਤੈਨੂੰ ਬਿੱਲੀਆਂ ਦੀ ਵੀਡੀਓ ਵੀ ਪਾਤੀ ਬਾਈ, ਨਮਾਉਂਦਿਆਂ ਦੀ, ਦੁੱਧ ਪਿਆਉਂਦੇ ਵੀ ਪਿਆਤੀ।
ਹਾਂ ਹਾਂ ਹਾਂ।
ਠੀਕ ਹੈ, ਜਿਹੜੀ ਗੱਲ ਹੈ ਸਹੀ ਹੈ।
ਉਹ ਚਿੜੀਆਂ ਆ ਗਈਆਂ ਨਾ, ਚਿੜੀਆਂ ਆ ਗਈਆਂ ਉੱਥੇ।
ਹੈ ਚਿੜੀਆਂ ਵੀ ਆ ਗਈਆਂ, ਉਹ ਵੀ ਚੈੱਕ ਕਰ ਲਈਆਂ ਜੀ।
ਚੱਲ ਠੀਕ ਹੈ, ਧੰਨਵਾਦ ਬਾਈ।
ਓਕੇ।